Satinder Satti ਦੇ ਬਾਰੇ ਗੱਲ ਕਰਾਂਗੇ, ਆਪਣੀ ਪੰਜਾਬ ਦੀ ਬਹੁਤ ਮੰਨੀ ਪਰਮੰਨੀ ਹੋਈ ਐਂਕਰ ਔਰ ਰਾਈਟਰ, ਜਿਨ੍ਹਾਂ ਨੂੰ ਹਮੇਸ਼ਾ ਅਸੀਂ ਵੱਡੇ ਵੱਡੇ ਸਟੇਜਸ ਤੇ ਦੇਖਦੇ ਹਾਂ, ਹੋਸਟ ਕਰਦੇ ਹਾਂ ਸ਼ੋਜ਼। ਸੋ ਇੱਕ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਤੇ ਵੀਡੀਓ ਸ਼ੇਅਰ ਕੀਤੀ ਹੈ, ਜਿਸ ਦੇ ਵਿੱਚ ਉਹ ਖੁਦ ਵੀ ਬਹੁਤ ਪ੍ਰਾਊਡ ਫੀਲ ਕਰ ਰਹੇ ਨੇ ਔਰ ਉਹਨਾਂ ਦੇ ਫੈਨਸ ਵੀ ਜੋ ਨੇ ਬਹੁਤ ਪ੍ਰਾਊਡ ਫੀਲ ਕਰ ਰਹੇ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ Satinder Satti ਜੋ ਨੇ ਹਾਲ ਹੀ ਦੇ ਵਿੱਚ ਕਿਸੇ ਸ਼ੋਅ ਹੋਸਟ ਕਰਨ ਦੇ ਲਈ ਪਹੁੰਚੇ, ਸ਼ਾਇਦ ਕੋਈ ਉਹਨਾਂ ਦਾ ਅਵਾਰਡ ਸ਼ੋਅ ਸੀਗਾ, Punjabi Punjabi Iconic Awards ਦੋ ਹਜ਼ਾਰ ਪੱਚੀ hosted by Punjabi Cultural Heritage Board. So ਜਿਸ ਦੇ ਵਿੱਚ Satinder Satti ਨੇ ਹੋਸਟ ਕੀਤਾ ਔਰ ਉੱਥੇ ਸਪੈਸ਼ਲੀ ਗੈਸਟ ਦੇ ਤੌਰ ਤੇ ਪਹੁੰਚੇ Raveena Tandon. ਸੋ Raveena Tandon ਨੇ ਪਹੁੰਚ ਕੇ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਔਰ ਉਹਨਾਂ ਦੀ ਬਹੁਤ ਜ਼ਿਆਦਾ ਜੋ ਹੈ ਤਾਰੀਫ ਕੀਤੀ ਕਿ ਇਸ ਤਰ੍ਹਾਂ ਤੁਸੀਂ ਸਾਨੂੰ ਐਂਟਰਟੇਨ ਕੀਤਾ ਔਰ you are too good, too good, too good. So too good ਨੂੰ ਬਹੁਤ ਜ਼ਿਆਦਾ ਹਾਈਲਾਈਟ ਕੀਤਾ ਹੈ Satinder Satti ਨੇ। ਤੁਸੀਂ ਵੀ ਦੇਖ ਰਹੇ ਹੋ ਸੋਸ਼ਲ ਮੀਡੀਆ ਤੇ, ਅਗਰ ਉਹਨਾਂ ਦਾ ਅਕਾਊਂਟ ਖੋਲ ਕੇ ਦੇਖਦੇ ਹੋ ਤੁਸੀਂ ਤਾਂ ਉਹਨਾਂ ਨੇ ਲਿਖਿਆ ਕਿ "You are too good. That one sentence from such iconic woman made this Vaisakhi night unforgettable." ਸੋ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਅਸੀਂ ਕਿ ਵਿਸਾਖੀ ਦਾ ਇਵੈਂਟ ਸੀਗਾ, ਭਾਵੇਂ ਲੇਟ ਹੋਇਆ, ਪਰ ਇਹ ਜੋ ਹੈ Raveena Tandon ਪਹੁੰਚੀ ਔਰ ਉੱਥੇ ਪਹੁੰਚ ਕੇ ਉਹਨਾਂ ਨੇ Satinder Satti ਦੀ ਜੋ ਤਾਰੀਫ ਕੀਤੀ, ਉਸਦੇ ਲਗਾਤਾਰ ਸੋਸ਼ਲ ਮੀਡੀਆ ਤੇ ਵੀਡੀਓ ਜੋ ਹੈ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ, ਥੋੜੇ ਹੀ ਸਮੇਂ ਦੇ ਵਿੱਚ ਇਸ ਦੇ ਚੰਗੇ ਵਿਊਜ਼ ਵੀ ਆਏ ਨੇ ਤੇ Raveena Tandon ਔਰ ਬਾਕੀ ਵੀ ਬਹੁਤ ਸਾਰੇ ਅਦਾਕਾਰ ਉੱਥੇ ਪਹੁੰਚੇ ਜਿਹੜੇ ਜੋ ਨੇ Satinder Satti ਦੀ ਖੂਬ ਤਾਰੀਫ ਕਰ ਰਹੇ, ਕਿਉਂਕਿ Satinder Satti ਇੱਕ ਇਹੋ ਜਿਹੀ ਅਦਾਕਾਰਾ ਵੀ ਕਹਿ ਸਕਦੇ ਹੋ, ਕਿਉਂਕਿ ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਵੀ ਕੀਤੀਆਂ ਨੇ ਔਰ ਰੇਡੂਆ ਦੇ ਵਿੱਚ ਵੀ ਅਸੀਂ ਉਹਨਾਂ ਨੂੰ ਦੇਖਿਆ ਔਰ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਜਿਨ੍ਹਾਂ ਦੇ ਵਿੱਚ Satinder Satti ਜੋ ਨੇ ਆਪਣੀ ਅਦਾਕਾਰੀ ਦੇ ਵਿੱਚ ਵੀ ਹੱਥ ਅਜ਼ਮਾ ਚੁੱਕੇ ਨੇ। ਪਰ ਫਿਲਹਾਲ ਤੁਹਾਨੂੰ ਦੱਸ ਦਿੰਦੇ ਕਿ ਜੋ ਵੀਡੀਓ ਉਹਨਾਂ ਨੇ ਸ਼ੇਅਰ ਕੀਤੀ ਹੈ, ਉਸ ਨੂੰ ਲੋਕ ਵੀ ਪਸੰਦ ਕਰ ਰਹੇ ਨੇ, ਇੰਡਸਟਰੀ ਵੀ ਐਪਰੀਸ਼ੀਏਟ ਕਰ ਰਹੀ ਹੈ। ਔਰ ਨਾਲ ਦੀ ਨਾਲ ਤੁਹਾਨੂੰ ਦੱਸ ਦਿੰਦੇ ਹਾਂ ਕਿ ਸਟੇਜ ਜਿਹੜੀ ਹੈ ਬਹੁਤ ਬਿਹਤਰੀਨ ਤਰੀਕੇ ਦੇ ਨਾਲ ਇਹ ਸੰਭਾਲਦੇ ਨੇ। ਇਹਨਾਂ ਦੀ ਜਿਹੜੀ ਸ਼ਬਦਾਵਲੀ ਹੈ, ਇਹਨਾਂ ਦੀ ਜਿਹੜੀ ਪੰਜਾਬੀ ਦੇ ਲਈ ਪਕੜ ਹੈ, ਕਿਉਂਕਿ ਕਰਨ ਜੋਹਰ ਵੀ ਆਏ ਸੀਗੇ ਅਕਾਲ ਦੇ ਸਮੇਂ ਔਰ ਉਸ ਸਮੇਂ ਵੀ Satinder Satti ਨੇ ਸਟੇਜ ਜੋ ਹੈ ਬਹੁਤ ਵਧੀਆ ਤਰੀਕੇ ਦੇ ਨਾਲ ਸੰਭਾਲਿਆ ਔਰ ਆਪਣੀ ਇੱਕ ਇੱਕ ਕਹਿ ਸਕਦੇ ਹਾਂ ਅਸੀਂ ਕਿ ਪ੍ਰੋਪਰ ਪ੍ਰੈਪਰੇਸ਼ਨ ਦੇ ਨਾਲ ਉਹ ਸਟੇਜ ਤੇ ਚੜ੍ਹਦੇ ਨੇ, ਕਿ ਕੋਈ ਵੀ ਇਹੋ ਜਿਹਾ ਮੌਕਾ ਨਹੀਂ ਹੁੰਦਾ ਕਿ ਜਦੋਂ ਅੱਖ ਅਸੀਂ ਬਲਿੰਕ ਕਰ ਲਈਏ ਕਿ ਅਸੀਂ Satinder Satti ਨੂੰ ਦੇਖ ਰਹੇ ਹਾਂ ਔਰ ਅੱਕ ਗਏ ਹਾਂ। ਬਿਲਕੁਲ ਇਦਾਂ ਨਹੀਂ ਹੁੰਦਾ, ਅਸੀਂ ਸੁਣਦੇ ਹਾਂ ਤੇ ਸੁਣਦੇ ਹੀ ਰਹਿੰਦੇ ਹਾਂ। ਸੋ ਇਹ ਵਾਕਿਆ ਦੇ ਵਿੱਚ ਫੈਕਟ ਹੈ, ਕੋਈ ਵੀ ਸਟੇਜ ਤੇ ਚੜ੍ਹ ਜਾਣ Satinder Satti ਚਾਰ ਚੰਦ ਲਗਾ ਕੇ ਹੀ ਉਤਰਦੇ ਨੇ। ਸੋ ਇਹ ਵੀਡੀਓ ਜੋ ਹੈ ਉਹ ਬਹੁਤ ਵੱਡਾ ਪ੍ਰੂਫ ਹੈ ਉਸ ਚੀਜ਼ ਦਾ, ਜਿਸ ਦੇ ਵਿੱਚ ਰਵੀਨਾ ਜੋ ਨੇ ਉਹਨਾਂ ਦੀ ਤਾਰੀਫ ਕਰਦੇ ਹੋਏ ਨਜ਼ਰ ਆ ਰਹੇ ਨੇ।